ਤੇ ਸ਼ਰਾਬ ਚੜ੍ਹਾਈ ਜਾਂਦੀ ਹੈ ਜੀ ਇੱਥੇ ਬਾਬਾ ਰੋਡੂ ਜੀ ਦੇ ਮੇਲੇ ਦੇ ਉੱਤੇ। ਬਾਬਾ ਰੋਡੂ ਜੀ ਦਾ ਮੇਲਾ ਚੱਲ ਰਿਹਾ ਜੀ ਪਿੰਡ ਕਾਉਂਕੇ ਕਲਾਂ। ਆਪਾਂ ਜਗ੍ਹਾ ਦੇ ਦਰਸ਼ਨ ਕਰ ਰਹੇ ਹਾਂ ਜੀ ਬਾਬਾ ਰੋਡੂ ਜੀ ਦੇ। ਤੇ ਇਹ ਪਿੰਡ ਕਾਉਂਕੇ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆ ਜੀ। ਮੇਲਾ ਚੱਲ ਰਿਹਾ ਜੀ ਅੱਜ ਸੱਭਿਆਚਾਰ। ਮੈਂ ਕਿਹਾ ਅੱਜ ਗਾਉਣ ਵਜਾਉਣ ਲੱਗਣਾ ਜੀ। ਪੰਜ ਤਰੀਕ ਨੂੰ ਬੀਬੀਆਂ ਦਾ ਸੀ ਇਕੱਲਾ ਅਤੇ ਅੱਜ ਛੇ ਤਰੀਕ ਨੂੰ ਇਕੱਲਾ ਬੰਦਿਆਂ ਦਾ। ਲਓ ਜੀ, ਬਾਬਾ ਰੋਡੂ ਜੀ ਦਾ ਮੇਲਾ ਚੱਲ ਰਿਹਾ ਜੀ। ਪੰਜ ਤਰੀਕ ਨੂੰ ਇਕੱਲੀ ਬੁੜੀਆਂ ਦਾ, ਬੀਬੀਆਂ ਦਾ ਸੀਗਾ ਮੇਲਾ ਅਤੇ ਅੱਜ ਬੰਦਿਆਂ ਦਾ। ਅਤੇ ਗਾਉਣ ਵਜਾਉਣ ਚੱਲਣਾ ਜੀ, ਤਿਆਰੀ ਆ ਪੂਰੀ। ਇਹ ਵੀਡੀਓ ਛੇ ਤਰੀਕ ਨੂੰ ਬਣ ਰਹੀ ਹੈ, ਛੇ ਨੌ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਅੱਜ ਲਾਸਟ ਦਿਨ ਆ ਜੀ ਅੱਜ ਸੱਭਿਆਚਾਰ ਮੇਲਾ ਨਾਲ। ਅਤੇ ਅੱਜ ਇੱਥੇ ਸ਼ਰਾਬ ਚੜ੍ਹਾਈ ਜਾਂਦੀ ਹੈ ਜੀ। ਇੱਥੇ ਸ਼ਰਾਬ ਲੋਕ ਘਰਾਂ ਦੇ ਵਿੱਚੋਂ ਸੰਗਤਾਂ ਜਿਹਨੇ ਵੀਰ ਭਰਾਵਾਂ ਦੀਆਂ ਸੁੱਖਾਂ ਪੂਰੀਆਂ ਹੋਈਆਂ ਹੁੰਦੀਆਂ ਨੇ, ਹੈ ਨਾ, ਉਹ ਸਾਰੇ ਰਲ ਮਿਲ ਕੇ ਕੋਈ ਇੱਕ ਪੇਟੀ ਜਾਂ ਕੋਈ ਦੋ ਪੇਟੀਆਂ, ਕੋਈ ਚਾਰ ਪੇਟੀਆਂ, ਜਿੰਨੀਆਂ ਵੀ ਹੁੰਦੀਆਂ ਸਾਰੇ ਰਲ ਮਿਲ ਕੇ ਵੀਰ ਭਰਾ ਹਰੇਕ ਪਿੰਡ ਦੇ ਵਿੱਚੋਂ ਲੈ ਕੇ ਆਉਂਦੇ ਆ। ਅਤੇ ਸਾਰੇ ਦੇ ਤਕਰੀਬਨ ਸੱਤ ਵਜੇ ਆ ਅਤੇ ਅੱਠ ਵਜੇ ਤੋਂ ਬਾਅਦ ਇੱਥੇ ਬਈ ਲੰਘਿਆ ਨਹੀਂ ਜਾਣਾ। ਸਾਢੇ ਕੁ ਨੌ ਵਜੇ ਤੱਕ ਜਾਂ ਵੱਧ ਤੋਂ ਵੱਧ ਦਸ ਵਜੇ ਤੱਕ ਬੰਦਾ ਆਪਦੀਆਂ ਗੱਡੀਆਂ ਟਰੈਕਟਰ ਲੈ ਕੇ ਆ ਜਾਵੇ, ਜਿਹਨੇ ਵੀ ਟਰੈਕਟਰ ਗੱਡੀਆਂ ਲੈ ਕੇ ਜਾਣੀ ਰਹਿਣਾ ਇੱਥੇ ਸ਼ਾਮ ਤੱਕ। ਨਹੀਂ ਤਾਂ ਫਿਰ ਉਸ ਤੋਂ ਬਾਅਦ 'ਚ ਫਿਰ ਟਰੈਕਟਰ ਟਰਾਲੀਆਂ ਸਾਢੇ ਨੌ ਦਸ ਵਜੇ ਤੋਂ ਬਾਅਦ ਇੱਥੇ ਅੰਦਰ ਵਾੜਨੀਆਂ ਔਖੀਆਂ ਜਾਂ ਫਿਰ ਸੰਗਤ ਜ਼ਿਆਦਾ ਹੋ ਜਾਂਦੀ ਹੈ, ਫਿਰ ਲੰਘਣਾ ਕਰਨਾ ਇਹਦੇ ਵਿੱਚ ਸਮੱਸਿਆ ਆਉਂਦੀ ਹੈ। ਫਿਰ ਵੀ ਦਸ ਕੁ ਵਜੇ ਤੱਕ ਜਿਹੜੇ ਬੰਦੇ ਆਉਂਦੇ ਆ ਟਰੈਕਟਰ ਟਰਾਲੀਆਂ ਲੈ ਕੇ, ਫਿਰ ਉਹਨਾਂ ਨੂੰ ਫਿਰ ਜਗ੍ਹਾ ਸੌਖੀ ਮਿਲ ਜਾਂਦੀ ਹੈ, ਜਗ੍ਹਾ ਨਹੀਂ ਮਿਲਦੀ, ਫਿਰ ਬਹੁਤ ਪ੍ਰੋਬਲਮ ਆਉਂਦੀ ਹੈ। ਤਿਆਰੀ ਆ ਸਾਰੀ। ਉੱਦਾਂ ਇੱਥੇ ਡੇਲੀ ਰੂਟੀਨ ਦੇ ਵਿੱਚ ਸ਼ਾਮ ਨੂੰ ਸ਼ਰਾਬ ਵਰਤਾਈ ਜਾਂਦੀ ਆ। ਜਿਹੜੇ ਵੀਰ ਭਰਾ ਲੈ ਕੇ ਆਉਂਦੇ ਆ, ਚਾਹੇ ਸੁਬਾਹ ਲੈ ਕੇ ਆਏ ਨੇ, ਚਾਹੇ ਦੁਪਹਿਰੇ ਜਾਂ ਸ਼ਾਮ, ਜਿਹੜੇ ਦਿਨ ਮਰਜ਼ੀ ਲੈ ਕੇ ਆ ਜਾਓ, ਉਹ 'ਚ ਕੋਈ ਚੱਕਰ ਨਹੀਂ, ਨਾ ਕੋਈ ਸਮੱਸਿਆ ਇਹ 'ਚ ਨਾ ਕੋਈ ਪ੍ਰੋਬਲਮ। ਸ਼ਾਮ ਨੂੰ ਇੱਥੇ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਤਕਰੀਬਨ ਤਕਰੀਬਨ ਹੈ ਨਾ ਪੰਜ ਕੁ ਵਜੇ, ਸਾਢੇ ਪੰਜ ਵਜੇ ਫਿਰ ਸ਼ਰਾਬ ਵਰਤਾਉਣੀ ਸ਼ੁਰੂ ਕਰ ਦਿੰਦੇ ਆ ਸ਼ਾਮ ਦੇ ਟਾਈਮ ਪੱਕੀ ਇੱਥੇ। ਇਹ ਸਿੱਧਾ ਰਸਤਾ ਬਾਬਾ ਰੋਡੂ ਦੀ ਜਗ੍ਹਾ ਨੂੰ ਜਾਂਦਾ ਇੱਧਰ ਦੀ, ਅਤੇ ਆਪਾਂ ਡਾਂਗੀਆਂ ਵਾਲੇ ਅੱਡੇ ਵਾਲੇ ਪਾਸੇ ਦੀ ਵੀ ਆ ਸਕਦੇ ਹਾਂ। ਕਾਉਂਕੇ ਕਲਾਂ ਪਿੰਡ ਡਾਂਗੀਆਂ ਵਾਲਾ ਅੱਡਾ ਵੱਜਦਾ ਉੱਥੇ, ਬਾਬਾ ਜੀ ਜਗ੍ਹਾ ਨੂੰ ਸਿੱਧਾ ਰਸਤਾ ਉੱਧਰ ਦੀ ਪੈ ਜਾਂਦਾ। ਇਹ ਗਰਾਊਂਡ ਵਾਲੇ ਪਾਸੇ ਦੀ ਆ ਜਾਂਦਾ, ਯਾਨੀ ਕਿ ਘਰਾਂ ਮੂਹਰ ਦੀ, ਆਪਣੇ ਜਿਹੜੇ ਵੀਰ ਭਰਾਵਾਂ ਦੇ ਘਰ ਆ, ਘਰਾਂ ਵੱਲ ਦੀ ਰਸਤਾ ਆ ਜਾਂਦਾ, ਅਤੇ ਡਾਂਗੀਆਂ ਵਾਲੇ ਅੱਡੇ ਵੱਲ ਦੀ ਸਿੱਧਾ ਰਸਤਾ ਆ ਜਾਂਦਾ ਬਾਬਾ ਜੀ ਜਗ੍ਹਾ ਨੂੰ। ਬਾਬਾ ਰੋਡੂ ਜੀ ਦੀ ਜਗ੍ਹਾ ਆ।
ਜਾਂ ਫਿਰ ਉੱਧਰ ਮਾੜਾ ਜਿਹਾ ਹੋਊਗਾ।
ਬਾਕੀ ਮੀਂਹ ਪਿਆ ਹੋਇਆ ਕਰਕੇ ਬਈ ਟਰੈਕਟਰ ਟਰੂਕਟਰ ਥੋੜ੍ਹੇ ਇੱਥੇ ਗਿੱਲੇ, ਬਾਣ ਬੁਣ ਗਿੱਲੇ ਹੋ ਗਏ, ਟਰੈਕਟਰ ਨਿਕਲਦੇ ਬਹੁਤ ਔਖੇ ਆ। ਆਹ ਦੇਖ ਕੇ ਵਾੜਿਓ ਜਿਹਨੇ ਵੀ ਵਾੜਨੇ ਆ। ਗਾਂਹ ਵਾਲੀ ਵਾਰੀ ਵੀ ਤੇ ਇਸ ਵਾਰ ਵੀ ਜੇ ਤੱਕ ਵੀਰ ਭਰਾ ਕਿਸੇ ਕੋਲ ਵੀਡੀਓ ਪਹੁੰਚਦੀ ਹੈ, ਪਹਿਲਾਂ ਪਹੁੰਚਦੀ ਹੈ ਜਾਣੀ ਕਿ ਹੈ ਨਾ ਦੇਖਣ ਦੇ ਆਹ ਨਾ, ਜੇ ਆਹ ਵੀਡੀਓ ਆਉਣ ਤੋਂ ਪਹਿਲਾਂ, ਅੱਜ ਦੇ ਦਿਨ ਮੇਲੇ 'ਤੇ ਪਹੁੰਚਣ ਤੋਂ ਪਹਿਲਾਂ ਤਾਂ ਦੇਖ ਕੇ ਆਇਓ ਉਸ ਹਿਸਾਬ ਨਾਲ ਵੀ ਦੇਖ ਕੇ ਬੜੇ ਪੈਸੇ ਤਾਂ ਲੇਟ ਹੋ ਜਾਣਾ ਕੰਮ ਜਦ ਤੱਕ ਤਾਂ ਇੱਥੇ ਟਰੈਕਟਰ ਬਹੁਤ ਜ਼ਿਆਦਾ ਵੜ ਜਾਣੇ ਆ, ਬਹੁਤ ਜ਼ਿਆਦਾ ਸੰਗਤ ਸੰਗਤ ਬਹੁਤ ਜਾਣੇ, ਇਕੱਠ ਬਹੁਤ ਜ਼ਿਆਦਾ ਹੋ ਜਾਣਾ ਹੈ ਨਾ, ਕਿਉਂਕਿ ਜਿਹਨੇ ਆਉਣਾ ਪਹਿਲਾਂ ਹੀ ਆ ਕੇ ਬਹਿ ਜਾਣਾ ਜੀ ਇੱਥੇ। ਟਾਟਾ ਵਗੈਰਾ ਥੱਲੇ ਦਰੀਆਂ ਵਗੈਰਾ ਮੈਟ ਵਗੈਰਾ ਵਿਛੇ ਹੋਏ ਆ, ਪਹਿਲਾਂ ਹੀ ਸਾਡੀ ਬੈਠ ਸਾਰੀ ਕਰਕੇ ਪਹਿਲਾਂ ਹੀ ਬੈਠੇ ਹਾਲੇ ਸਾਰੇ। ਟਰੈਕਟਰ ਟਰੂਕਟਰ ਸਾਰੇ ਸੈੱਟ ਕਰਕੇ ਪਹਿਲਾਂ ਹੀ ਲਈ ਜਾਂਦੇ ਨੇ। ਆਹ ਗਿੱਲਾ ਸਾਰਾ ਮੀਂਹ ਮੂੰਹ ਪਏ ਹੋਏ ਨੇ, ਟਰੈਕਟਰ ਜਾਣੀ ਕਿ ਖੱਬ ਖੁੱਬ ਕੇ ਨਿਕਲਦੇ ਆ, ਜਾਣੀ ਕਿ ਬਾਹਲਾ ਗਿੱਲਾ। ਛੇ ਤਰੀਕ ਆ ਜੀ ਬਾਬਾ ਰੋਡੂ ਜੀ ਦਾ ਮੇਲਾ ਤੇ ਅੱਜ ਗਾਉਣ ਵਜਾਉਣ ਦਾ ਇੱਥੇ ਸਮਾਗਮ ਚੱਲਣਾ ਜੀ ਪੂਰਾ। ਆਹ ਸਿੱਧੀ ਸੜਕ ਡਾਂਗੀਆਂ ਵਾਲੇ ਅੱਡੇ ਦੇ ਕੋਲੋਂ ਆ ਜਾਂਦੀ ਆ, ਸਕੂਲ ਦੇ ਕੋਲੋਂ ਘੁੰਮ ਕੇ ਆ ਸਿੱਧੀ ਇੱਥੇ ਇੱਥੇ ਆਪਾਂ ਟਰੈਕਟਰ ਟਰਾਲੀਆਂ ਲਾ ਸਕਦੇ ਹਾਂ। ਗਾਂਹ ਵਾਸਤੇ ਦੇਖ ਲਿਓ ਜਿਹਦੇ ਵੀ ਵੀਰ ਭਰਾ ਨੇ ਆਉਣਾ ਗਾਂਹ ਵਾਸਤੇ ਰਸਤਾ ਵੈਸੇ ਤਾਂ ਤਕਰੀਬਨ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ, ਤੇ ਜਿਹੜੇ ਵੀਰ ਭਰਾ ਕਈ ਵਾਰ ਪਹਿਲੀ ਵਾਰ ਆਉਂਦੇ ਆ ਟਰੈਕਟਰ ਟਰਾਲੀਆਂ ਲੈ ਕੇ ਜਾਂ ਗੱਡੀਆਂ ਲੈ ਕੇ, ਉਹ ਆਪਦਾ ਰਸਤਾ ਇੱਥੋਂ ਚੰਗੀ ਤਰ੍ਹਾਂ ਦੇਖ ਲਿਓ, ਪਤਾ ਲੱਗ ਜੂ, ਸੌਖਾ ਹੋ ਜਾਊਗਾ। ਬਸ ਨਾਲ ਸਕੂਲ ਆ ਜਾਂਦੇ ਆ, ਸਕੂਲ ਦੇ ਨਾਲ ਹੀ ਇੱਥੇ ਘੁੰਮ ਜੇ ਜਾਣਾ ਸਕੂਲਾਂ ਦੇ ਕੋਲੋਂ ਜਮਾਂ। ਬਸ ਆਹ ਸਰਕਾਰੀ ਸਕੂਲ ਆ ਬੱਚਿਆਂ ਵਾਲਾ ਛੋਟਾ, ਇਹਦੇ ਕੋਲੋਂ ਨਾਲ ਹੀ ਸੜਕ ਮੁੜ ਜਾਣੀ ਆ। ਬਸ ਉੱਥੇ ਗੱਡੀਆਂ ਵਗੈਰਾ ਆਪਾਂ ਅੰਦਰ ਲਾ ਸਕਦੇ ਹਾਂ, ਜਿਹੜੇ ਵੀਰ ਭਰਾਵਾਂ ਨੇ ਜਾਣੀ ਕਿ ਲੇਟ ਲੇਟ ਜਾਣਾ ਹਨਾ, ਕਿਉਂਕਿ ਸੜਕ ਦੇ ਉੱਤੇ ਤਾਂ ਫਿਰ ਲੱਗ ਗਈ ਤਾਂ ਫਿਰ ਟ੍ਰੈਫਿਕ ਬਹੁਤ ਜਾਮ ਹੋ ਜਾਂਦੀ ਆ, ਸੰਗਤ ਬਹੁਤ ਜ਼ਿਆਦਾ ਹੁੰਦੀ ਆ, ਫਿਰ ਲੰਘਿਆ ਨਹੀਂ ਜਾਂਦਾ, ਵੀ ਆਮ ਪਬਲਿਕ ਨੂੰ ਲੰਘਣਾ ਬਹੁਤ ਔਖਾ ਹੋ ਜਾਂਦਾ। ਤੇ ਆਹ ਬਾਬਾ ਜੀ ਦੀ ਜਗ੍ਹਾ ਡਾਂਗੀਆਂ ਵਾਲੇ ਅੱਡੇ ਦੇ ਵਿੱਚ। ਬਾਕੀ ਆ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਪਕੌੜਿਆਂ ਦੀਆਂ, ਜਲੇਬੀਆਂ ਦੀਆਂ ਤੇ ਬਾਕੀ ਬੱਚਿਆਂ ਦੀ ਖੇਡਾਂ ਖੂਡਾਂ ਵਾਲੀਆਂ ਹਨਾ, ਇਹ ਲੱਗੀਆਂ ਹੋਈਆਂ। ਇਹ ਹੁਣ ਇਹ ਬਸ ਹੁਣ ਜਿਵੇਂ ਜਿਵੇਂ ਟਾਈਮ ਵਧੀ ਜਾਣਾ ਉਵੇਂ ਉਵੇਂ ਇਹ ਦੁਕਾਨਾਂ ਵਧੀ ਜਾਣੀਆਂ ਨੇ। ਹੁਣ ਕਾਉਂਕੇ ਕਲਾਂ ਪਿੰਡ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਾਬਾ ਰੋਡੂ ਜੀ ਦਾ ਮੇਲਾ ਲੱਗਦਾ ਵਾ। ਇਸ ਵਾਰ ਪੰਜ ਤੇ ਛੇ ਤਰੀਕ ਦਾ, ਪੰਜ ਤਰੀਕ ਨੂੰ ਬੀਬੀਆਂ ਦਾ ਸੀ ਜੋ ਕਿ ਲੰਘ ਚੁੱਕਿਆ ਜੀ, ਅੱਜ ਬੰਦਿਆਂ ਦਾ ਇਕੱਲਿਆਂ ਦਾ।
ਇਹ ਡਾਂਗੀਆਂ ਵਾਲੇ ਅੱਡੇ ਦੇ ਵਿੱਚ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ ਜੀ। ਡਾਂਗੀਆਂ ਵਾਲੇ ਅੱਡੇ ਦੇ ਵਿੱਚ ਅੱਧਾ ਕੁ ਕਿੱਲਾ ਵੀ ਜ਼ਿਆਦਾ ਹੀ ਆ, ਅੱਧਾ ਅੱਧਾ ਅੱਧੇ ਕਿੱਲੇ ਤੋਂ ਵੀ ਘੱਟ ਵਾਟ ਹੀ ਆ। ਬਸ ਹਾਂ ਤੁਰ ਕੇ ਜਾਣਾ, ਨਾਲ ਨਾਲ ਹੀ ਜਗ੍ਹਾ ਆ ਜਾਂਦੀ ਹੈ ਬਾਬਾ ਜੀ ਦੀ। ਤੁਹਾਨੂੰ ਦਿਖਾਈ ਦਿੱਤੀ ਹੈ ਸਾਰੀ ਉੱਥੋਂ, ਜਿਹੜੇ ਰਸਤੇ ਵਗੈਰਾ ਜਿਹੜੇ ਹੈਗੇ ਨੇ ਤੁਹਾਨੂੰ ਸਾਰੇ ਦਿਖਾਤੇ ਹੋਏ। ਬਾਕੀ ਇਸ ਜਗ੍ਹਾ ਦੇ ਉੱਤੇ ਅੱਜ ਕਣਕ ਟਰੈਕਟਰ ਟਰਾਲੀਆਂ ਆਉਣਗੀਆਂ। ਇੱਥੇ ਕੋਈ ਫਰੂਟ ਚਾਟ ਲੈ ਕੇ ਆਊ, ਕੋਈ ਪ੍ਰਸ਼ਾਦਾ ਲੈ ਕੇ ਆਊ, ਕੋਈ ਕੋਈ ਚੀਜ਼ ਹੋਰ ਲੈ ਕੇ ਆਉਂਦਾ, ਪਾਣੀ, ਕੋਈ ਠੰਡੇ ਕੋਲਡ ਡਰਿੰਕ ਵਗੈਰਾ ਹੈ ਨਾ, ਕੋਈ ਪੱਖੇ, ਹਵਾ ਹਵਾ ਦੇ ਨਾਲ ਪੱਖੇ ਵਗੈਰਾ ਵੀ ਜਾਣੀ ਹਵਾ ਆਵੇ, ਗਰਮੀ ਨਾ ਲੱਗੇ ਨਾ। ਪੱਖੇ ਪੁੱਖੇ ਹੁੰਦੇ ਜਿਹੜੇ ਪੀਡੀਓ ਨਾਲ ਚੱਲਦੇ ਜਿਹੜੇ, ਉਹ ਇੱਥੋਂ ਬਹੁਤ ਲੈ ਕੇ ਆਉਂਦੇ ਲੋਕ ਆਸੇ ਪਾਸੇ ਦੇ, ਬਹੁਤ ਦੂਰੋਂ ਦੂਰੋਂ ਜਾਣੀ ਕਿ ਆਉਂਦੇ ਆ। ਇੱਥੇ ਇਸ ਥਾਂ ਦੇ ਉੱਤੇ ਆ ਕੇ ਸਾਰੇ ਖੜ੍ਹ ਜਾਂਦੇ ਨੇ। ਫਿਰ ਇੱਥੇ ਸ਼ਰਾਬ ਵਗੈਰਾ ਵੀ ਵਰਤਾਈ ਜਾਂਦੀ ਆ ਹੈ ਨਾ, ਅਤੇ ਪ੍ਰਸ਼ਾਦਾ ਵੀ ਨਾਲ ਦੀ ਨਾਲ ਚੱਲਦਾ ਇੱਥੇ। ਪਹਿਲਾਂ ਬਾਬਾ ਜੀ ਜਗ੍ਹਾ ਦੇ ਉੱਤੇ ਭੋਗ ਲਵਾਏ ਆਉਂਦੇ ਆ, ਉੱਥੇ ਬੋਤਲ ਜਾਣੀ ਕਿ ਦੇ ਆਉਂਦੇ ਆ ਇੱਕ, ਅਤੇ ਦੇਣ ਤੋਂ ਬਾਅਦ ਵਿੱਚ ਫਿਰ ਵਾਪਸ ਮੁੜ ਆਉਂਦੇ ਆ। ਫਿਰ ਆ ਕੇ ਐਂ ਸੰਗਤ ਦੇ ਵਿੱਚ, ਲੋਕਾਂ ਦੇ ਵਿੱਚ ਐਂ ਵਰਤਾਉਣੀ ਸ਼ੁਰੂ ਕਰ ਦਿੰਦੇ ਆ। ਅਤੇ ਫਿਰ ਸ਼ਾਮ ਤੱਕ ਜਿਹੜੇ ਵੀਰ ਭਰਾ ਕਈ ਇੱਥੇ ਸ਼ਾਮ ਤੱਕ ਰਹਿੰਦੇ ਆ, ਜਿਹੜੇ ਸੰਗਤ ਜਿਹੜੀ ਕਈ ਵੀਰ ਭਰਾ ਸ਼ਾਮ ਤੱਕ ਰਹਿੰਦੇ ਆ, ਕਈ ਇੱਥੋਂ ਬਸ ਮੱਥਾ ਟੇਕ ਕੇ ਨਾਲ ਹੀ ਮੁੜ ਜਾਂਦੇ ਆ। ਯਾਨੀ ਕਿ ਸਭ ਦਾ ਆਪੋ ਆਪਣਾ ਸਿਸਟਮ ਆ ਸਾਰਾ। ਅਤੇ ਪਹਿਲਾਂ ਕਬੱਡੀ ਦਾ ਟੂਰਨਾਮੈਂਟ ਵੀ ਹੋਣਾ ਸੀ ਦੋ ਅਤੇ ਤਿੰਨ ਤਰੀਕ ਦਾ, ਉਹ ਕੈਂਸਲ ਕਰ ਦਿੱਤਾ ਸੀ, ਜਾਂ ਇੱਕ ਮੌਸਮ ਖਰਾਬ ਹੋ ਗਿਆ ਸੀ ਅਤੇ ਇੱਕ ਜਿਹੜੇ ਆਪਣੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਉਹਨਾਂ ਦੇ ਕਾਰਨ ਹੈ ਨਾ। ਬਾਕੀ ਇਉਂ ਆ ਵੀ ਜਿਹਨਾਂ ਨੇ ਵੀ ਇੱਥੇ ਟਰੈਕਟਰ ਟਰਾਲੀ ਲੈ ਕੇ ਆਉਣੀ ਆ ਆਪਦੀ, ਮੰਨ ਲਓ ਵੀ ਕੋਈ ਪ੍ਰਸ਼ਾਦਾ ਲੈ ਕੇ ਆਉਣਾ, ਕੋਈ ਪਾਣੀ ਵਾਲੀ ਟੈਂਕੀ ਲੈ ਕੇ ਆਉਣੀ ਆ, ਜਾਂ ਕੋਈ ਹੋਰ ਚੀਜ਼ ਲੈ ਕੇ ਆਉਣਾ, ਪ੍ਰਸ਼ਾਦਾ ਲੈ ਕੇ ਆਉਣਾ ਹੈ ਨਾ, ਫਰੂਟ ਚਾਟ ਵਗੈਰਾ ਕੋਈ ਵੀ ਚੀਜ਼ ਲੈ ਕੇ ਆਉਣੀ ਆ, ਤਾਂ ਤਕਰੀਬਨ ਦਸ ਕੁ ਵਜੇ ਨੂੰ ਬੰਦਾ ਆਪਦੀ ਟਰੈਕਟਰ ਟਰਾਲੀਆਂ, ਫਰੂਟ ਚਾਟ ਵਗੈਰਾ ਜਾਂ ਫਿਰ ਪ੍ਰਸ਼ਾਦਾ ਲੈ ਕੇ ਆਉਣਾ, ਜਿਹੜੀ ਵੀ ਚੀਜ਼ ਲੈ ਕੇ ਆਉਣੀ ਆਪਦੇ ਲੈ ਕੇ ਆ ਜਾਵੇ। ਫਿਰ ਜਗ੍ਹਾ ਜਾਣੀ ਕਿ ਸੌਖੀ ਮਿਲ ਜਾਂਦੀ ਹੈ, ਵਧੀਆ ਟਿਕਾਣੇ ਚੀਜ਼ਾਂ ਲੱਗ ਜਾਂਦੀਆਂ ਨੇ। ਔਖਾ ਹੋ ਜਾਂਦਾ ਅਤੇ ਕਈ ਵਾਰ ਫਿਰ ਜਗ੍ਹਾ ਵੀ ਨਹੀਂ ਪੂਰੀ ਸਹੀ ਮਿਲਦੀ ਹੈਗੀ। ਹੁਣ ਵੀਡੀਓ ਇਹ ਤਕਰੀਬਨ ਆਪਾਂ ਸਾਢੇ ਸੱਤ ਵਜੇ ਬਣਾ ਰਹੇ ਹਾਂ, ਤਕਰੀਬਨ ਤਕਰੀਬਨ ਸਾਢੇ ਸੱਤ ਹੋਏ ਹੋਏ ਨੇ ਅਤੇ ਦੋ ਚਾਰ ਮਿੰਟ ਇੱਧਰ ਉੱਧਰ, ਅਤੇ ਤਾਂ ਵੀ ਤੁਹਾਨੂੰ ਆਪਾਂ ਪਿਛਲੇ ਪਾਸੇ ਦਿਖਾ ਕੇ ਲੈ ਕੇ ਆਏ ਹਾਂ ਬਾਬਾ ਜੀ ਜਗ੍ਹਾ ਦੇ ਕੋਲੋਂ ਵੀ ਸੰਗਤ ਬਹੁਤ ਜ਼ਿਆਦਾ ਆ ਉਸ ਹਿਸਾਬ ਨਾਲ। ਅਤੇ ਫਿਰ ਐਂ ਜਿੱਧਰ ਟਰੈਕਟਰ ਟਰੂਕਟਰ ਇੱਥੇ ਆਉਣੇ ਹੁੰਦੇ ਜਿਹੜੇ, ਫਿਰ ਐਂ ਬਹੁਤ ਔਖਾ ਹੋ ਜਾਂਦਾ ਫਿਰ ਖੜ੍ਹਾਉਣ ਨੂੰ। ਜਗ੍ਹਾ ਤਾਂ ਇਸ ਟਾਈਮ ਤਾਂ ਹੈ ਹਾਲੇ ਤੱਕ ਕੋਈ ਵੀ ਹੈ ਨਹੀਂ, ਜਾਣੀ ਕਿ ਇੱਥੇ ਘੰਟੇ ਕੁ ਤੱਕ ਬਹੁਤ ਜ਼ਿਆਦਾ ਹੋ ਜਾਣੇ ਆ, ਵਿੱਚ ਜ਼ਿਆਦਾ ਹਾਥੀ ਵਗੈਰਾ ਵੀ ਆ ਕੇ ਸ਼ੁਰੂ ਹੋ ਗਏ ਆ। ਥੋੜ੍ਹੀ ਘਣੀ ਸਾ ਘੱਟ ਆਵੇ ਹੈ ਨਾ ਇਸ ਵਾਰ, ਕਿਉਂਕਿ ਬੰਨ੍ਹ ਵਗੈਰਾ ਟੁੱਟ ਗਏ ਹੈ ਨਾ, ਉੱਥੇ ਫਸਲ ਵਗੈਰਾ ਖਰਾਬ ਹੋ ਗਈ। ਅਤੇ ਮਦਦ ਤਾਂ ਵੈਸੇ ਚਲੋ ਚੱਲ ਰਹੀ ਆ ਆਪਣੇ ਪਿੰਡਾਂ ਦੇ ਵਿੱਚੋਂ ਵੀ, ਸਾਡੇ ਪਿੰਡਾਂ ਦੇ ਵਿੱਚੋਂ ਵੀ ਪ੍ਰਸ਼ਾਦੇ ਪਾਣੀ ਦੀ ਸੇਵਾ ਰੋਜ਼ ਦੀ ਰੋਜ਼ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਤੋਂ ਤਿਆਰ ਹੋ ਕੇ ਜਾਂਦਾ ਜੀ ਰੋਜ਼ ਆਪਣੇ ਪਿੰਡ ਦੇ ਵਿੱਚੋਂ ਵੀ। ਅਤੇ ਸੇਵਾ ਤਾਂ ਵੈਸੇ ਨਿਰੰਤਰ ਚੱਲ ਰਹੀਆਂ ਨੇ, ਭਲੀ ਕਰਨ ਅਤੇ ਹੈ ਨਾ। ਅਤੇ ਜਿਹੜਾ ਵੀ ਨੁਕਸਾਨ ਹੋਇਆ ਹੈ ਨਾ ਪੰਜਾਬ ਦੇ ਵਿੱਚ ਫਸਲਾਂ ਵਗੈਰਾ ਦਾ, ਚਾਹੇ ਸਤਲੁਜ ਦਰਿਆ ਨਾਲ, ਚਾਹੇ ਇੱਧਰ, ਚਾਹੇ ਫਿਰੋਜ਼ਪੁਰ ਏਰੀਏ ਦੇ ਵਿੱਚ, ਚਾਹੇ ਲਾ ਲਓ, ਚਾਹੇ ਸ ਇੱਧਰ ਲਾ ਲਓ ਆਪਣੇ ਸੁਲਤਾਨਪੁਰ ਲੋਧੀ, ਬਿਆਸ ਏਰੀਆ ਹੈ ਨਾ, ਅਤੇ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ ਵਾ। ਅਤੇ ਮਹਾਰਾਜ ਭਲੀ ਕਰਨ ਹੈ ਨਾ ਵੀ ਸਾਰਾ ਕੁਛ ਪਹਿਲਾਂ ਵਾਂਗ ਖੁਸ਼ੀਆਂ ਭਰਿਆ ਵਿਹੜਾ ਹੋ ਜੇ ਸਭ ਦਾ, ਆਪਾਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਜੀ।